ਅੱਤ ਦਾ ਨਸ਼ੇੜੀ, ਅੱਤ ਦਾ ਜੁਆੜੀ, ਅੱਤ ਦਾ ਮਾੜੇ ਕੰਮਾਂ ਦਾ ਸ਼ੌਕੀਨ ਇਹ ਓਮ ਪ੍ਰਕਾਸ਼ ਹੁਣ ਕਿਵੇਂ ਬਣ ਗਿਆ ਹੈ ਸਰਦਾਰ ਅਮਰ ਸਿੰਘ ਖਾਲਸਾ?
ਦੁਨੀਆ ਭਰ ਦਾ ਜਿਹੜਾ ਗੰਦੇ ਕੰਮ ਨੇ, ਜੋ ਯਾਨੀ ਕਿ ਗੰਦੇ ਤੋਂ ਗੰਦਾ ਕੰਮ ਕੀਤਾ ਨਾ, ਉਹ ਕਰਦੇ ਰਹੇ ਹਾਂ।
ਦੇਖੋ 65 ਸਾਲ ਦੇ ਇਸ ਬਜ਼ੁਰਗ ਦੀ ਬਾਣੀ ਨੇ ਕਿਵੇਂ ਬਦਲ ਦਿੱਤੀ ਹੈ ਜ਼ਿੰਦਗੀ। ਅੱਜ ਬੈਠਕਾਂ ਲਗਾ ਰਿਹਾ ਹੈ ਹਰਮੰਦਰ ਸਾਹਿਬ ਦੇ ਬਾਹਰ, ਜਲ ਸੇਵਾ ਕਰਦਾ ਹੈ। ਸੋ ਚੰਗੇ ਕੰਮਾਂ ਨੂੰ, ਚੰਗੇ ਲੋਕਾਂ ਨੂੰ ਸ਼ੇਅਰ ਜ਼ਰੂਰ ਕਰਿਓ।
ਗੁਰਬਾਣੀ ਦੇ ਵਿੱਚ ਬਹੁਤ ਆਨੰਦ ਹੈ ਜੀ। ਇਹ ਤਾਂ ਗੁੰਗੇ ਦੀ ਮਠਿਆਈ ਵਾਲਾ ਹਾਲ ਹੈ। ਗੁੰਗੇ ਨੂੰ ਮਠਿਆਈ ਦੇ ਦਈਏ ਨਾ, ਉਹ ਨੱਚੇਗਾ, ਟੱਪੇਗਾ, ਹੱਸੇਗਾ, ਲੇਕਿਨ ਉਹਨੂੰ ਪੁੱਛੋ ਸਵਾਦ, ਉਹ ਸਵਾਦ ਨਹੀਂ ਦੱਸ ਸਕਦਾ।
ਤੇ ਓਮ ਪ੍ਰਕਾਸ਼ ਤੋਂ ਸਰਦਾਰ ਅਮਰ ਸਿੰਘ ਖਾਲਸਾ ਬਣੇ ਹੋ, ਕਿਸ ਤਰ੍ਹਾਂ ਜੁੜੇ ਇਸ ਚੀਜ਼ ਨਾਲ?
ਆਪਣੇ ਪਿਓ ਨੂੰ ਮੈਂ ਕਿਹਾ ਕੇਸ ਰੱਖਣਾ, ਮੇਰਾ ਪਿਓ ਕਹਿੰਦਾ ਵੀ ਤੂੰ ਐਸੇ ਕਾਬਲ ਨਹੀਂ ਹੈਗਾ। ਮੈਂ ਛੋਟਾ ਹੁੰਦਾ ਤੇ ਸਾਡੇ ਲਾਗੇ ਨਾ ਤੇ ਲੰਗਰ ਜਾਨੀ ਕਿ ਲੱਗੇ ਹੋ ਰਿਹਾ ਸੀ, ਹਿੰਦੂਆਂ ਦਾ ਲੰਗਰ ਸੀ, ਤੇ ਮੈਂ ਜਾ ਕੇ ਉਹ ਲੰਗਰ 'ਚ ਬਹਿ ਗਿਆ ਤੇ ਮੈਨੂੰ ਕਹਿੰਦਾ ਕੀ ਆਪ ਪੰਜਾਬੀ ਕੋ ਛੋਰਾ? ਮੈਂ ਕਹਿੰਦਾ, ਉੱਠ ਤੂੰ ਉੱਠ।
ਜਦੋਂ ਬਾਣੀ ਅਤੇ ਬਾਣੇ ਨਾਲ ਨਹੀਂ ਸੀ ਜੁੜੇ, ਕਿਸ ਤਰ੍ਹਾਂ ਦਾ ਜੀਵਨ ਜੀਂਦੇ ਸੀ, ਕਿੰਨਾ ਕੁ ਮਾੜਾ ਜੀਵਨ ਸੀ ਉਹ?
ਦੁਨੀਆ ਭਰ ਦਾ ਜਿਹੜਾ ਗੰਦੇ ਕੰਮ ਨੇ, ਜੋ ਯਾਨੀ ਕਿ ਗੰਦੇ ਤੋਂ ਗੰਦਾ ਕੰਮ ਕੀਤਾ ਨਾ, ਉਹ ਕਰਦੇ ਰਹੇ ਹਾਂ। ਤੇ ਅਸੀਂ ਜਾ ਕੇ ਨਹਿਰ ਉੱਤੇ ਹੱਥਾਂ ਨਾਲ ਚਰਸ ਮਲ ਕੇ, ਅਨਗੜ੍ਹ ਜਾ ਕੇ ਸ਼ਰਾਬ ਪੀਣੀ, ਬਹੁਤ ਗੰਦਾ ਜੀਵਨ ਸੀ।
ਉਦੋਂ ਦਿਨਚਰਿਆ ਕਿਵੇਂ ਸ਼ੁਰੂ ਹੁੰਦਾ ਸੀ, ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਸੀ ਤੇ ਹੁਣ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਬਾਬਾ ਜੀ, ਹੁਣ ਤੇ ਸਵੇਰੇ ਸਵੇਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਰੱਬ ਦੇ ਨਾਮ ਹੁੰਦੀ ਹੈ ਜੀ। ਤੇ ਪਹਿਲੇ ਪੁੱਠੇ ਕੰਮਾਂ ਤੋਂ ਹੁੰਦੀ ਸੀ।
ਕਿਸ ਤਰ੍ਹਾਂ ਦੇ ਪੁੱਠੇ ਕੰਮ ਸੀ?
ਪੁੱਠੇ ਕੀ ਕੀ ਦੱਸੀਏ ਤੁਹਾਨੂੰ, ਹੈਂ?
ਤੇ ਅੱਜ 65 ਸਾਲ ਦੀ ਉਮਰ ਦੇ ਵਿੱਚ ਵੀ ਪੂਰੇ ਤੰਦਰੁਸਤ ਨਜ਼ਰ ਆ ਰਹੇ ਹੋ।
ਬਾਬਾ ਜੀ, ਇਹ ਗੁਰਬਾਣੀ ਦਾ ਨਾ ਆਨੰਦ ਹੀ ਵੱਖਰਾ ਹੈ ਜੀ। ਜਿਹੜਾ ਜੋ ਹੈ, ਲੇਕਿਨ ਅੱਜ ਨੌਜਵਾਨ ਨੂੰ ਬੇਨਤੀ ਕਰਾਂਗੇ ਕਿ ਅੱਜ ਦੇ ਨੌਜਵਾਨ ਜਿਹੜਾ ਨਸ਼ਿਆਂ ਦੇ ਦਲਦਲ ਵਿੱਚ ਫਸਿਆ, ਨਸ਼ਿਆਂ ਦੇ ਨਾ ਫਸੋ, ਅੰਮ੍ਰਿਤ ਵੇਲੇ ਉੱਠੋ।
ਨੌਜਵਾਨਾਂ ਨੂੰ ਤੰਦਰੁਸਤ ਰਹਿਣ ਵਾਸਤੇ ਵੀ ਜ਼ਰੂਰ ਅਪੀਲ ਲਾਓ, ਕਿਉਂਕਿ ਤੰਦਰੁਸਤੀ ਹੀ ਸਰੀਰ ਦਾ ਸਭ ਤੋਂ ਵੱਡਾ ਗਹਿਣਾ ਹੈ।
ਅੰਮ੍ਰਿਤ ਵੇਲੇ ਉੱਠੋ ਜੀ। ਅੰਮ੍ਰਿਤ ਵੇਲੇ ਉੱਠੋ, ਸੋਹਣੇ ਸਿਆਲ ਆ ਗਏ ਨੇ ਤੇ ਆਲਸ ਨਾ ਕਰੋ। ਉੱਠਣ ਲੱਗੇ ਆਲਸ ਨਾ ਕਰੋ। ਰਜ਼ਾਈ ਨੂੰ ਬਸ ਉੱਠੋ ਤੇ ਉੱਠ ਕੇ ਸੈਰ ਕਰੋ, ਵਰਜਿਸ਼ ਕਰੋ ਤੇ ਰੱਬ ਦਾ ਨਾਮ ਲਓ। ਰੱਬ ਦੇ ਨਾਮ ਵਿੱਚ, ਭਗਤੀ ਵਿੱਚ ਸ਼ਕਤੀ ਹੈ। ਭਗਤੀ ਕਰੋਗੇ ਤੇ ਸ਼ਕਤੀ ਸਤਿਗੁਰੂ ਤੁਹਾਨੂੰ ਦੇਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਹੋ NATION POST ਨਾਲ। ਦੋਸਤੋ, ਜਿਹੜਾ ਬਾਣੀ ਨਾਲ ਜੁੜ ਜਾਂਦਾ, ਉਹਦਾ ਜੀਵਨ ਹੀ ਬਦਲ ਜਾਂਦਾ ਹੈ। ਤਾਂ ਅੱਜ ਤੁਹਾਡੇ ਨਾਲ ਤਸਵੀਰਾਂ ਦਰਬਾਰ ਸਾਹਿਬ ਦੇ ਬਾਹਰ ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਸਰਦਾਰ ਸਾਹਿਬ ਨੇ ਜਿਹੜੇ ਬਾਣੀ ਅਤੇ ਬਾਣੇ ਦੇ ਧਾਰੀ ਨੇ। ਪਹਿਲਾ ਨਾਮ ਉਹਨਾਂ ਦਾ ਓਮ ਪ੍ਰਕਾਸ਼ ਸੀ, ਪਰ ਜਦੋਂ ਦੇ ਬਾਣੀ ਨਾਲ ਜੁੜੇ ਨੇ, ਬਾਣੇ ਨਾਲ ਜੁੜੇ ਨੇ, ਅੱਜ ਅਮਰ ਸਿੰਘ ਖਾਲਸਾ ਦੇ ਨਾਮ ਤੋਂ ਜਾਣੇ ਜਾਂਦੇ ਨੇ ਅਤੇ ਪਾਣੀ ਦੀ ਛਬੀਲ ਦੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਬਾਣੀ ਨਾਲ ਜੁੜਨ ਦੇ ਬਾਅਦ ਬੜਾ ਵੱਡਾ ਬਦਲਾਅ ਆਇਆ ਇਹਨਾਂ ਦੇ ਜੀਵਨ ਦੇ ਵਿੱਚ। ਗੱਲਬਾਤ ਜ਼ਰੂਰ ਕਰਦੇ ਹਾਂ, ਪਰ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ, ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਬਾਣੀ ਨਾਲ ਜਿਹੜਾ ਜੁੜ ਜਾਂਦਾ ਉਹਦਾ ਜੀਵਨ ਬਦਲ ਜਾਂਦਾ ਹੈ। ਤੁਹਾਡੇ ਜੀਵਨ ਦੇ ਵਿੱਚ ਕਿੰਨਾ ਬਦਲਾਅ ਆਇਆ?
ਬਹੁਤ ਆਨੰਦ ਹੈ ਬਾਬਾ ਜੀ। ਗੁਰਬਾਣੀ ਦੇ ਵਿੱਚ ਬਹੁਤ ਆਨੰਦ ਹੈ।
ਜੀ।
ਇਹ ਤਾਂ ਗੁੰਗੇ ਦੀ ਮਠਿਆਈ ਵਾਲਾ ਹਾਲ ਹੈ। ਗੁੰਗੇ ਨੂੰ ਮਠਿਆਈ ਦੇ ਦਈਏ ਨਾ, ਉਹ ਨੱਚੇਗਾ, ਟੱਪੇਗਾ, ਹੱਸੇਗਾ, ਲੇਕਿਨ ਉਹਨੂੰ ਪੁੱਛੋ ਸਵਾਦ, ਉਹ ਸਵਾਦ ਨਹੀਂ ਦੱਸ ਸਕਦਾ। ਇਹ ਗੁਰਬਾਣੀ ਜਿਹੜੀ ਹੈ, ਗੁੰਗੇ ਦੀ ਮਠਿਆਈ ਵਾਲਾ ਹਾਲ ਹੈ, ਬਹੁਤ ਆਨੰਦ ਹੈ।
ਕਿਵੇਂ ਜੁੜਨਾ ਹੋਇਆ ਇਸ ਚੀਜ਼ ਨਾਲ? ਕਿਉਂਕਿ ਓਮ ਪ੍ਰਕਾਸ਼ ਤੋਂ ਸਰਦਾਰ ਅਮਰ ਸਿੰਘ ਖਾਲਸਾ ਬਣੇ ਹੋ, ਕਿਸ ਤਰ੍ਹਾਂ ਜੁੜੇ ਇਸ ਚੀਜ਼ ਨਾਲ?
ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਇਹ ਸਾਡਾ ਪਿਓ ਮੇਰਾ ਜਿਹੜਾ ਨਾ, ਪਿਓ ਨੂੰ ਮੈਂ ਕਿਹਾ ਵੀ ਮੈਂ ਸਿੱਖੀ ਵੱਲ ਆਣਾ।
ਜੀ।
ਤੇ ਮੇਰਾ ਪਿਓ ਜਿਹੜਾ ਮੇਰੀ ਆਦਤਾਂ ਤੋਂ ਜਾਣਦਾ ਸੀ ਵੀ ਮੇਰੀ ਆਦਤਾਂ ਬਹੁਤ ਗੰਦੀਆਂ ਸਨ। ਤੇ ਮੈਂ ਆਪਣੇ ਪਿਓ ਨੂੰ ਮੈਂ ਕਿਹਾ ਕੇਸ ਰੱਖਣਾ। ਮੇਰਾ ਪਿਓ ਕਹਿੰਦਾ ਵੀ ਤੂੰ ਐਸੇ ਕਾਬਲ ਨਹੀਂ ਹੈਗਾ, ਇਹ ਗੁਰੂ ਸਾਹਿਬ ਦਾ ਬਾਣਾ ਹੈ। ਮੇਰਾ ਪਿਓ ਹੈ ਮੋਨਾ ਸੀ, ਪਰ ਸਿੱਖੀ ਨਾਲ ਪਿਆਰ ਕਰਦਾ ਸੀ, ਸਿੱਖ ਇਤਿਹਾਸ ਬਾਰੇ ਜਾਣਦਾ ਸੀ।
ਜੀ।
ਤੇ ਅਸੀਂ ਜਾ ਕੇ ਨਹਿਰ ਉੱਤੇ ਹੱਥਾਂ ਨਾਲ ਚਰਸ ਮਲ ਕੇ, ਅਨਗੜ੍ਹ ਜਾ ਕੇ ਸ਼ਰਾਬ ਪੀਣੀ, ਬਹੁਤ ਗੰਦਾ ਜੀਵਨ ਸੀ। ਲੇਕਿਨ ਗੁਰੂ ਸਾਹਿਬ ਨੇ, ਜਿਸ ਤਰ੍ਹਾਂ ਬੰਦਾ ਕੋਈ ਚੌਂਕ ਖਲੋਤਾ ਹੋਵੇ, ਉਹਦਾ ਪਿਓ ਕਹਿੰਦਾ ਚਲੋ ਘਰ, ਇੱਥੇ ਨਾ ਖਲੋ। ਤੇ ਸਾਨੂੰ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਨੇ ਚਿੱਕੜ ਚੋਂ ਕੱਢਿਆ।
ਜੀ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਸਾਰੇ ਧਰਮ ਬਾਬਾ ਜੀ ਬੜੇ ਸਤਿਕਾਰਯੋਗ ਨੇ, ਕਿਸ ਧਰਮ ਨਾਲ ਤੁਸੀਂ ਬਿਲੋਂਗ ਕਰਦੇ ਹੋ? ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹੋ ਪਹਿਲਾਂ?
ਨਹੀਂ ਜੀ, ਗੱਲ ਇਸ ਤਰ੍ਹਾਂ ਹੈ, ਜੇ ਤਾਂ ਵੇਖੋ ਧਰਮਾਂ ਦੀ ਗੱਲ ਹੀ ਹੈ ਤੇ ਉਂਝ ਨਾਂ ਸਾਡਾ ਓਮ ਪ੍ਰਕਾਸ਼ ਸੀ।
ਜੀ। ਜੀ।
ਲੇਕਿਨ ਕਬੀਰ ਸਾਹਿਬ, ਮੈਨੂੰ ਇੱਕ ਇਹ ਵੀ ਗੱਲ, ਨਿੱਕੀ ਜਿਹੀ ਗੱਲ ਚੇਤੇ ਆ ਗਈ, ਹੁਣ ਮੈਨੂੰ ਪੁੱਛਿਆ ਤੇ।
ਜੀ।
ਮੈਂ ਛੋਟਾ ਹੁੰਦਾ ਤੇ ਸਾਡੇ ਲਾਗੇ ਨਾ ਇੱਕ ਲੰਗਰ ਦਾ ਨਹੀਂ ਲੱਗਾ ਹੋ ਰਿਹਾ ਸੀ, ਹਿੰਦੂਆਂ ਦਾ ਲੰਗਰ ਸੀ, ਤੇ ਮੈਂ ਜਾ ਕੇ ਉਹ ਲੰਗਰ 'ਚ ਬਹਿ ਗਿਆ ਤੇ ਮੈਨੂੰ ਕਹਿੰਦਾ ਕਿ ਆਪ ਪੰਜਾਬੀ ਕੋ ਛੋਰਾ? ਮੈਂ ਕਹਿੰਦਾ, ਉੱਠ ਤੂੰ ਉੱਠ। ਯਾਨੀ ਉਹ ਵੀ ਮੇਰੇ ਗੱਲ ਵਿੱਚ ਦਿਮਾਗ 'ਚ ਵੱਡੀ ਗੱਲ ਆਈ ਕਿ ਇੱਕ ਬਚਪਨ ਤੋਂ ਮੇਰੇ ਮਨ 'ਚ ਵੱਖਰਾਪਨ ਆ ਗਿਆ ਬਈ ਇਹ ਸਾਨੂੰ ਲਾਗੇ ਨਹੀਂ ਲੱਗਣ ਦਿੰਦੇ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਕਬੀਰਪੰਥੀ ਹਾਂ, ਆਪਾਂ ਜਿਹਨੂੰ ਦਲਿਤ ਕਹਿੰਦੇ ਆ, ਅਸੀਂ ਉਹ ਹਾਂ।
ਜੀ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸਾਨੂੰ ਜਾਤ ਪਾਤ ਦਾ ਤੇ ਗੁਰੂ ਸਾਹਿਬ ਨੇ ਖੰਡਨ ਹੀ ਕਰ ਦਿੱਤਾ। ਲੇਕਿਨ ਸਿੱਖਾਂ ਵਿੱਚ ਇੱਕ ਬੜੀ ਵੱਡੀ ਘਾਟ ਹੈ ਹਜੇ ਵੀ, ਜਿਹੜਾ ਕਿ ਅੰਮ੍ਰਿਤ ਜਿਹੜਾ ਬਾਟਾ ਜਿਹੜਾ ਨਾ, ਇਹ ਦਲਾਂ ਪੰਥਾਂ ਵਿੱਚ ਵੱਖਰੇ ਵੱਖਰੇ ਬਾਟੇ।
ਜੀ।
ਅਗਰ ਸਿੱਖ ਕੌਮ ਦੀ ਚੜ੍ਹਦੀ ਕਲਾ, ਸਿੱਖੀ ਦੀ ਚੜ੍ਹਦੀ ਕਲਾ ਕਰਨਾ ਚਾਹੁੰਦੇ, ਸਾਰੀਆਂ ਜਥੇਬੰਦੀਆਂ ਨੂੰ ਇਹ ਜਿਹੜੇ ਆਪਸ ਵਿੱਚ ਵੇਖੋ ਚੌਥਾ ਪੌੜੀਆ, ਇਹ ਮਜ਼ਹਬੀ ਸਿੰਘਾਂ ਨਾਲ ਨਫ਼ਰਤ, ਇਹ ਨਹੀਂ ਹੋਣੀ ਚਾਹੀਦੀ। ਜਦੋਂ ਗੁਰਦੁਆਰੇ ਵਿੱਚ, ਸਾਰੇ ਗੁਰਦੁਆਰੇ ਵਿੱਚ ਇੱਕ ਹੋ ਜਾਏਗੀ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਗੀ। ਸਾਨੂੰ ਬਹੁਤ ਆਨੰਦ ਆਇਆ।
ਬਾਬਾ ਜੀ, ਇਹ ਜ਼ਰੂਰ ਦੱਸ ਦਿਓ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸਾਂ ਦੇ ਵਿੱਚ, ਜਦੋਂ ਬਾਣੀ ਅਤੇ ਬਾਣੇ ਨਾਲ ਨਹੀਂ ਸੀ ਜੁੜੇ, ਕਿਸ ਤਰ੍ਹਾਂ ਦਾ ਜੀਵਨ ਜੀਂਦੇ ਸੀ, ਕਿੰਨਾ ਕੁ ਮਾੜਾ ਜੀਵਨ ਸੀ ਉਹ?
ਬਾਬਾ ਜੀ, ਉਹਦੀ ਕੋਈ ਲਿਸਟ, ਕੋਈ ਉਹ ਮੈਂ ਬਿਆਨ ਤੋਂ, ਜ਼ਬਾਨ ਤੋਂ ਕਹਿ ਨਹੀਂ ਸਕਦਾ। ਦੁਨੀਆ ਭਰ ਦਾ ਜਿਹੜਾ ਗੰਦੇ ਕੰਮ ਨੇ, ਜੋ ਯਾਨੀ ਕਿ ਗੰਦੇ ਤੋਂ ਗੰਦਾ ਕੰਮ ਕੀਤਾ ਨਾ, ਉਹ ਕਰਦੇ ਰਹੇ ਹਾਂ। ਤੇ ਗੁਰੂ ਸਾਹਿਬ ਨੇ ਹੁਣ ਕਿਰਪਾ ਕੀਤੀ ਹੈ, ਸਾਨੂੰ ਚਿੱਕੜ ਚੋਂ ਕੱਢਿਆ ਮਹਾਰਾਜ ਨੇ।
ਤਾਂ ਹੁਣ ਕਿੰਨੀ ਕੁ ਦਿਲ ਨੂੰ ਸੰਤੁਸ਼ਟੀ ਮਿਲਦੀ ਹੈ, ਰੱਬ ਦਾ ਨਾਮ ਜਪਦੇ ਹੋ, ਆਉਂਦੇ ਜਾਂਦਿਆਂ ਸਰਦਾਰ ਜੀ, ਬਾਬਾ ਜੀ ਦਾ ਨਾਮ ਜਪਿਆ ਜਾਂਦਾ ਹੈ, ਤੇ ਕਿੰਨੀ ਕੁ ਸੰਤੁਸ਼ਟੀ?
ਬਹੁਤ ਕਿਰਪਾ ਗੁਰੂ ਸਾਹਿਬ ਦੀ, ਬਹੁਤ ਕਿਰਪਾ। ਇਹ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਆਨੰਦ ਹੈ। ਲੇਕਿਨ ਗੁਰੂ ਕਿਰਪਾ ਕਰੇ, ਗੁਰੂ ਕੋ ਮੇਰੀ ਗੱਲ ਸੁਣੋ, ਇਹ ਧਰਤੀ ਜਿਹੜੀ ਹੈ, ਇਹ ਧਾਰਮਿਕ ਪਲੇਸ ਹੈ।
ਜੀ। ਜੀ।
ਇਹ ਟੂਰਿਸਟ ਪਲੇਸ ਨਹੀਂ, ਪਰ ਜੇ ਸਰਕਾਰਾਂ ਚਾਹਣ ਤੇ ਇਹਨੂੰ ਧਾਰਮਿਕ ਪਲੇਸ ਲਿਆ ਸਕਦੀਆਂ ਨੇ। ਵੇਖੋ, ਰਸਤੇ 'ਚ ਇੱਥੇ ਬਹੁਤ ਤਰ੍ਹਾਂ ਦੇ ਗੰਦੇ ਕੰਮ ਹੁੰਦੇ ਨੇ, ਨਸ਼ੇ ਵੇਚਦੇ ਨੇ ਇੱਥੇ, ਕਈ ਤਰ੍ਹਾਂ ਦੇ ਨਸ਼ੇ ਵੇਚਦੇ ਨੇ ਇੱਥੇ। ਸਰਕਾਰਾਂ ਚਾਹਣ ਤੇ ਬੰਦ ਹੋ ਸਕਦੇ ਨੇ। ਇੱਥੇ ਤੰਬਾਕੂ ਦੇ ਤਰ੍ਹਾਂ ਦੀ, ਹੋਰ ਤਰ੍ਹਾਂ ਦੇ ਗੰਦੇ, ਉੱਥੇ ਵੜ ਕੇ ਕੋਈ ਬੀੜੀਆਂ ਸਿਗਰਟਾਂ ਪੀਂਦਾ, ਜਗ੍ਹਾ ਜਗ੍ਹਾ ਯਾਨੀ ਕਿ ਇੱਥੇ ਕੋਈ ਚਰਸ ਮਲਦਾ, ਕਈ ਵਾਰ ਇੱਥੇ ਵਿਖਾ ਦਿੰਦੇ ਆ ਬਾਹਰੋਂ ਆਏ ਬੰਦੇ, ਹੈਂ। ਤੇ ਇਹ ਸਰਕਾਰਾਂ ਨੂੰ ਚਾਹੀਦਾ ਕਿ ਗੁਰੂ ਦੀ ਨਗਰੀ ਹੈ, ਇਹਨੂੰ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ।
ਬਾਬਾ ਜੀ, ਜਦੋਂ ਬਾਣੀ ਨਾਲ ਨਹੀਂ ਸੀ ਜੁੜੇ, ਬਾਣੇ ਨਾਲ ਨਹੀਂ ਸੀ ਜੁੜੇ, ਉਦੋਂ ਦਿਨਚਰਿਆ ਕਿਵੇਂ ਸ਼ੁਰੂ ਹੁੰਦਾ ਸੀ? ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਸੀ ਤੇ ਹੁਣ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਬਾਬਾ ਜੀ, ਹੁਣ ਤੇ ਸਵੇਰੇ ਸਵੇਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਰੱਬ ਦਾ ਨਾਮ ਹੁੰਦੀ ਹੈ।
ਜੀ।
ਤੇ ਪਹਿਲੇ ਪੁੱਠੇ ਕੰਮਾਂ ਤੋਂ ਹੁੰਦੀ ਸੀ।
ਕਿਸ ਤਰ੍ਹਾਂ ਦੇ ਪੁੱਠੇ ਕੰਮ ਸੀ?
ਪੁੱਠੇ ਕੀ ਕੀ ਦੱਸੀਏ ਤੁਹਾਨੂੰ, ਹੈਂ, ਦੱਸਣਾ ਤੁਹਾਨੂੰ ਖੁਦ ਸ਼ਰਮ ਆਉਂਦੀ ਹੈ।
ਜੀ, ਤਾਂ ਹੁਣ ਪੂਰਾ ਬਦਲਾਅ ਆ ਗਿਆ ਜੀ।
ਬਹੁਤ ਕਿਰਪਾ ਗੁਰੂ ਸਾਹਿਬ ਦੀ।
ਤੇ ਇੱਥੇ ਪਾਣੀ ਦੀ ਸੇਵਾ ਨਿਭਾਉਂਦੇ ਹੋ, ਸਬੀਲ ਦੀ ਸੇਵਾ ਨਿਭਾਉਂਦੇ ਹੋ, ਦੂਰ ਦੁਰਾਡੇ ਤੋਂ ਸ਼ਰਧਾਲੂ ਆਉਂਦੇ ਨੇ, ਜਲ ਪਿਲਾਉਂਦੇ ਹੋ ਤੁਸੀਂ। ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਵਜੇ ਤਾਈਂ ਰਹਿੰਦੇ ਹੋ?
ਇਹ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਆ, 7 ਕੁ ਵਜੇ ਨਾਲ ਘਰੋਂ ਤੁਰ ਪੈਂਦੇ ਆ। ਗੁਰੂ ਸਾਹਿਬ ਕਿਰਪਾ ਨਾਲ ਇਹ ਇੱਥੇ ਆ ਕੇ ਗੁਰੂ ਸਾਹਿਬ ਦੀ ਸੇਵਾ ਲੈ ਰਹੇ, ਅਸੀਂ ਨਹੀਂ ਕਰਦੇ ਪਏ।
ਜੀ।
ਸਾਡੇ ਵੱਸ ਦਾ ਕੰਮ ਹੈ ਨਹੀਂ ਇਹ। ਕਿਸੇ ਮੌਕੇ ਆਲਸ ਹੁੰਦਾ ਵੀ ਅੱਜ ਰਹਿਣ ਦਿਓ, ਅੱਜ ਰਹਿਣ ਦਿਓ, ਨਹੀਂ ਜਾਣਾ। ਫਿਰ ਗੁਰੂ ਸਾਹਿਬ ਕਿਰਪਾ ਕਰਦੇ ਆ, ਕਹਿੰਦੇ ਉੱਠੋ ਭਾਈ। ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਜੀ।
ਗੁਰੂ ਰਾਮਦਾਸ ਜੀ, ਗੁਰੂ ਸਾਹਿਬ ਦੀ ਸੇਵਾ ਲੈ ਰਹੇ ਨੇ, ਸਾਡੇ ਵੱਸ ਦਾ ਕੰਮ ਨਹੀਂ ਗਾ।
ਬਾਬਾ ਜੀ, ਉਮਰ ਕਿੰਨੀ ਹੋਈ ਤੁਹਾਡੀ ਹੁਣ?
65 ਤੋਂ ਉੱਤੇ ਹੀ ਹੈ ਬਾਬਾ ਜੀ।
65 ਸਾਲ ਤੋਂ ਉੱਪਰ ਹੋ ਜਾਂਦੇ।
ਹਾਂ।
ਤੇ ਜਦੋਂ ਤੁਸੀਂ ਇਸ ਹਾਲਾਤਾਂ ਦੇ ਵਿੱਚ ਨਹੀਂ ਸੀ, ਮਾੜੇ ਕੰਮਾਂ ਨਾਲ ਜੁੜੇ ਹੋਏ ਸੀ, ਉਦੋਂ ਤੁਰਨ ਫਿਰਨ ਦੇ ਵਿੱਚ, ਉੱਠਣ ਦੇ ਵਿੱਚ ਕਿੰਨੀ ਪ੍ਰੋਬਲਮ, ਪਰੇਸ਼ਾਨੀਆਂ ਆਉਂਦੀਆਂ ਸੀ, ਤੇ ਅੱਜ 65 ਸਾਲ ਦੀ ਉਮਰ ਦੇ ਵਿੱਚ ਵੀ ਪੂਰੇ ਤੰਦਰੁਸਤ ਨਜ਼ਰ ਆ ਰਹੇ ਹੋ।
ਬਾਬਾ ਜੀ, ਇਹ ਗੁਰਬਾਣੀ ਦਾ ਨਾ ਆਨੰਦ ਹੀ ਵੱਖਰਾ ਹੈ।
ਜੀ।
ਜਿਹੜਾ ਤੇ ਜੋ ਹੈ, ਲੇਕਿਨ ਅੱਜ ਨੌਜਵਾਨ ਨੂੰ ਬੇਨਤੀ ਕਰਾਂਗੇ ਕਿ ਅੱਜ ਦੇ ਨੌਜਵਾਨ ਜਿਹੜਾ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ, ਨਸ਼ਿਆਂ ਦੇ ਨਾ ਫਸੋ, ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠੋ, ਮਾਲਿਸ਼ ਕਰੋ, ਸਰੀਰ ਦੀ ਵਰਜਿਸ਼ ਕਰੋ, ਡੰਡ ਬੈਠਕਾਂ ਲਾਓ, ਨਸ਼ਾ ਨਾ ਕਿਸੇ ਪ੍ਰਕਾਰ ਦਾ ਖਾਓ।
ਜੀ।
ਅਗਰ ਆਪਣੀ ਸਿਹਤ ਨੂੰ ਬਰਕਰਾਰ ਰੱਖੋ, ਅਜੇ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਹੈ, ਆਪਾਂ ਨਸ਼ਾ ਨਹੀਂ, ਨਸ਼ਾ ਨਹੀਂ ਕੋਈ, ਸਤਿਗੁਰ ਦੀ ਕਿਰਪਾ ਨਾਲ, ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਨਸ਼ੇ ਤੋਂ ਬਚਾ ਰੱਖਿਆ ਤੇ ਸਿਹਤ ਵੀ ਬਰਕਰਾਰ ਹੈ।
ਜੀ। ਤਾਂ ਜ਼ਰੂਰ ਜੀ, ਬਾਬਾ ਜੀ ਜਿਹੜੇ ਨੇ ਬਹੁਤ ਵਧੀਆ ਸੇਵਾ ਨਿਭਾਉਂਦੇ ਨੇ। ਜਦੋਂ ਬਾਰਿਸ਼ ਆਉਂਦੀ ਹੈ, ਮੀਂਹ ਆਉਂਦੀ ਆ, ਤਾਂ ਬਾਰਿਸ਼ ਦੇ ਵਿੱਚ ਵੀ ਜਿਹੜੇ ਸੰਗਤਾਂ ਦਰਬਾਰ ਸਾਹਿਬ ਆਉਂਦੀਆਂ ਨੇ, ਉਹਨਾਂ ਨੂੰ ਇੱਥੋਂ ਆਪਣੇ ਤਿੰਨ ਪਹੀਆ ਰਿਕਸ਼ੇ ਤੇ ਲੈ ਕੇ ਸੇਵਾ ਨਿਭਾਉਂਦੇ ਨੇ, ਉਹਨਾਂ ਨੂੰ ਪਾਣੀ ਦੇ ਵਿੱਚ ਛੱਡ ਕੇ ਆਉਂਦੇ ਨੇ ਦਰਵਾਜ਼ੇ ਤਾਈਂ। ਤਾਂ ਕਿੰਨੀ ਕੁ ਮਨ ਨੂੰ ਸੰਤੁਸ਼ਟੀ ਮਿਲਦੀ ਆ, ਸੇਵਾਦਾਰ ਬਣ ਗਏ ਹੋ, ਸੇਵਾ ਨਿਭਾ ਰਹੇ ਹੋ?
ਬਸ ਮਨ ਨੂੰ ਬਹੁਤ ਹੀ ਜ਼ਿਆਦਾ, ਕਹਿ ਨਹੀਂ ਸਕਦੇ।
ਜੀ।
ਇਹ ਗੁਰੂ ਸਾਹਿਬ ਦੇ ਕਹਿਣ ਤੋਂ ਪਰੇ ਹੈ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਗੁਰੂ ਸਾਹਿਬ ਕਰਵਾ ਰਹੇ ਨੇ।
ਪਰ ਬਹੁਤ ਸੇ ਸਾਡੇ ਆਪਣੇ ਭੈਣ ਭਰਾ ਨੇ ਜਿਹੜੇ ਸਾਡੇ ਆਪਣੇ ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ, ਤਾਂ ਉਹਨਾਂ ਨੂੰ ਕੀ ਸੰਦੇਸ਼, ਕੀ ਅਪੀਲ ਲਾਉਣੀ ਚਾਹੁੰਦੇ ਆਪਾਂ?
ਬਾਬਾ ਜੀ, ਇਹ ਚਾਨਣਾ ਲੱਗਦਾ ਪਿਆ ਹੈ। ਉਹਨਾਂ ਲੋਕਾਂ ਦੇ ਭਗੌੜਿਆਂ ਨੂੰ ਕੀ ਕਹਿਣਾ? ਲੇਕਿਨ ਹਾਂ, ਉਹਨਾਂ ਵਿੱਚ ਕਸੂਰ ਸਾਡਾ ਵੀ ਹੈ।
ਜੀ।
ਉਹਨਾਂ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਜੋੜਦੇ ਪਏ।
ਜੀ।
ਉਹਨਾਂ ਲੋਕਾਂ ਨੂੰ ਨਾਲ ਜੋੜੀਏ, ਉਹ ਜੁੜ ਸਕਦੇ ਨੇ। ਤੇ ਸਾਡੇ ਵਿੱਚ ਸਾਡੇ ਵੱਡੇ ਬੜੇ ਵੱਡੇ ਹੁਣ ਜਿੱਦਾਂ ਡਾਕਟਰ ਅੰਬੇਦਕਰ ਹੈ ਜੀ, ਇਹ ਚਾਹੁੰਦੇ ਸੀ ਕਿ ਸਿੱਖ ਧਰਮ ਦਾ ਇਹ ਸਿੱਖ ਬਣਨ ਵਾਸਤੇ ਆਏ, ਲੇਕਿਨ ਉਸ ਮੌਕੇ ਜਿਹੜੇ ਸਾਡੇ ਗੱਦਾਰ ਜਿਹੜੇ ਬੰਦੇ ਸਨ, ਉਹਨਾਂ ਸਿੱਖ ਧਰਮ ਨੂੰ ਥੋੜਾ ਕੀਤਾ, ਨਹੀਂ ਤਾਂ ਉਸ ਮੌਕੇ ਇਹ ਅੰਮ੍ਰਿਤ ਛਕ ਲੈਂਦੇ, ਸਿੱਖੀ ਦੀ ਅੱਜ ਜੜ੍ਹਾਂ ਬਹੁਤ ਵੱਡੀਆਂ ਹੋਣੀਆਂ ਸਨ।
ਹੂੰ ਹੂੰ ਤੇ ਨੌਜਵਾਨਾਂ ਨੂੰ ਤੰਦਰੁਸਤ ਰਹਿਣ ਵਾਸਤੇ ਵੀ ਜ਼ਰੂਰ ਅਪੀਲ ਲਾਓ, ਕਿਉਂਕਿ ਤੰਦਰੁਸਤੀ ਹੀ ਸਰੀਰ ਦਾ ਸਭ ਤੋਂ ਵੱਡਾ ਗਹਿਣਾ ਹੈ। ਕਿਵੇਂ ਰਹਿਣਾ ਚਾਹੀਦਾ ਤੰਦਰੁਸਤ?
ਬਸ ਤੰਦਰੁਸਤੀ ਇਹੀ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਉੱਠੋ।
ਜੀ।
ਅੰਮ੍ਰਿਤ ਵੇਲੇ ਉੱਠੋ, ਸੋਹਣੇ ਸਿਆਲ ਆ ਗਏ ਨੇ ਤੇ ਆਲਸ ਨਾ ਕਰੋ। ਉੱਠਣ ਲੱਗੇ ਆਲਸ ਨਾ ਕਰੋ। ਰਜ਼ਾਈ ਨੂੰ ਬਸ ਉੱਠੋ ਤੇ ਉੱਠ ਕੇ ਸੈਰ ਕਰੋ, ਵਰਜਿਸ਼ ਕਰੋ ਤੇ ਰੱਬ ਦਾ ਨਾਮ ਲਓ। ਰੱਬ ਦੇ ਨਾਮ ਵਿੱਚ, ਭਗਤੀ ਵਿੱਚ ਸ਼ਕਤੀ ਹੈ। ਭਗਤੀ ਕਰੋਗੇ ਤੇ ਸ਼ਕਤੀ ਸਤਿਗੁਰੂ ਤੁਹਾਨੂੰ ਦੇਣਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਬਾਣੀ ਨਾਲ ਜਿਹੜਾ ਬੰਦਾ ਜੁੜ ਜਾਂਦਾ, ਉਹਦਾ ਜੀਵਨ ਜ਼ਰੂਰ ਬਦਲ ਜਾਂਦਾ ਹੈ। ਤੇ ਇਹ ਜੀਂਦਾ ਮਿਸਾਲ ਨੇ ਸਰਦਾਰ ਅਮਰ ਸਿੰਘ ਖਾਲਸਾ ਜੀ, ਜਿਹੜੀ ਬਾਣੀ ਅਤੇ ਬਾਣੇ ਨਾਲ ਜੁੜੇ ਅਤੇ ਵੱਡਾ ਜੀਵਨ ਦੇ ਵਿੱਚ ਬਦਲਾਵ ਆਇਆ। ਅੱਜ ਰੱਬ ਦਾ ਨਾਮ ਜਪਦੇ ਨੇ। ਬਾਬਾ ਜੀ ਦੱਸ ਰਹੇ ਕਿ ਬੜੇ ਮਾੜੇ ਕੰਮਾਂ ਨਾਲ ਉਹਨਾਂ ਦਾ ਵਾਸਤਾ ਰਿਹਾ, ਬੜਾ ਰਾਹ ਮਾੜਿਆਂ ਤੇ ਤੁਰੇ ਨੇ, ਪਰ ਜਦੋਂ ਦੇ ਬਾਣੀ ਤੇ ਬਾਣੇ ਨਾਲ ਜੁੜੇ ਨੇ ਤਾਂ ਰੱਬ ਦੇ ਨਾਮ ਨਾਲ ਜੁੜੇ ਨੇ। ਤਾਂ ਅੱਜ ਰੱਬ ਦੇ ਨਾਮ ਨਾਲ ਜੁੜਨ ਦੇ ਵਜ੍ਹਾ ਨਾਲ ਇਹਨਾਂ ਨੂੰ ਆਉਂਦੇ ਜਾਂਦੇ ਜ਼ਰੂਰ ਸਲਾਮਾਂ ਹੁੰਦੀਆਂ ਨੇ ਤੇ ਬਾਬਾ ਜੀ ਦੇ ਨਾਮ ਤੋਂ ਜਾਣੇ ਜਾਂਦੇ ਨੇ ਤੇ ਪਾਣੀ ਦੀ ਸੇਵਾ, ਜਲ ਦੀ ਸੇਵਾ ਨਿਭਾਉਂਦੇ ਨੇ। ਤਾਂ ਇਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਆਪਣੇ ਧਰਮ ਨਾਲ ਜੁੜਨਾ ਚਾਹੀਦਾ, ਬਾਣੀ ਅਤੇ ਬਾਣੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਉਣਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।
ਵਾਹਿਗੁਰੂ।